ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੰਬੀਹਾ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨੇੜੇ ਪਿੰਡਾਂ ਦੀ ਜੇ ਗੱਲ ਕਰਦੇ ਹਾਂ, ਸੇਖਾ ਕਲਾਂ, ਠੱਠੀ ਭਾਈ, ਦੂਜੇ ਪਾਸੇ ਦੱਸੋ ਬਰਗਾੜੀ ਵੀ ਇਹਦੇ ਨੇੜੇ ਆ ਤੇ ਸੁਖਾਨੰਦ ਵੀ ਇਹਦੇ ਨੇੜੇ ਹੈ। ਆਲਾ ਦੁਆਲਾ ਸਾਰਾ ਹੀ ਗਿਣਾ ਦਈਦਾ ਤਾਂ ਕਿ ਜੇ ਕੋਈ ਵੀਰ ਆਉਣਾ ਚਾਹੁੰਦਾ ਹੈ ਤਾਂ ਉਹਨੂੰ ਲੋਕੇਸ਼ਨ ਧਿਆਨ ਚ ਆ ਜੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਪਸ਼ੂ ਪਾਲਣ ਦਾ ਕੰਮ ਇਹਨਾਂ ਦਾ ਖੇਤੀਬਾੜੀ ਦੇ ਨਾਲ ਨਾਲ ਹੈ, ਘਰੇ ਗਾਵਾਂ ਹੀ ਰੱਖੀਆਂ ਹੋਈਆਂ। ਅੱਜ ਇਹਨਾਂ ਕੋਲ ਇੱਕ ਇਹ ਵਹਿੜ ਵਿਕਾਊ ਹੈ। ਇਹਦੀ ਸ਼ੁਰੂਆਤ ਦੇ ਵਿੱਚ ਹੀ ਇੱਕ ਗੱਲ ਦੱਸਦੇ ਹਾਂ ਵੀ ਇਹਦੇ ਦੰਦ ਮੈਂ ਪਹਿਲਾਂ ਦੇਖ ਲਿਆ ਤੇ ਕਨਫਰਮ ਖੀਰੀ ਹੈ। ਹਜੇ ਇਹ ਦੰਦ ਸਿੱਟਦੀ ਵੀ ਨਹੀਂ ਗੀ, ਵਿਰਲ ਜ਼ਰੂਰ ਦੰਦਾਂ 'ਚ ਦਿਸਦੀ ਹੈ ਪਰ ਹਜੇ ਇਹ ਖੀਰੀ ਖੜੀ ਹੈ, ਕੋਈ ਵੀ ਦੰਦ ਇਹਨੇ ਤੋੜਿਆ ਨਹੀਂਗਾ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋੜ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਜੀ।
ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਬਾਈ, ਘਰੇ ਦੁੱਧ ਵਾਸਤੇ ਰੱਖੀਆਂ ਹੋਈਆਂ ਗਾਵਾਂ ਸਰ?
ਹਾਂਜੀ, ਇਹ ਦੁੱਧ ਵਾਸਤੇ ਰੱਖੀਆਂ ਜੀ।
ਠੀਕ ਹੈ। ਅੱਜ ਜਿਹੜੀ ਵਹਿੜ ਵੇਚਣ ਲੱਗੇ ਹੋ ਫਿਰ ਇਹ ਘਰ ਦੀ ਵਹਿੜ ਆਪਣੀ?
ਹਾਂਜੀ, ਘਰ ਦੀ ਵਹਿੜੀ ਹੈ ਜੀ।
ਵੈਸੇ ਜਿਵੇਂ ਮੈਂ ਕੁਛ ਵੱਛੀਆਂ ਦੇਖ ਰਿਹਾ, ਫਿਰ ਮਗਰ ਵਹਿੜਾਂ ਤਿਆਰ ਕਰ ਲੈਂਦੇ ਹੋ, ਆਏ ਸਾਲ ਵਿਕ ਜਾਂਦਾ ਉਹ ਇੱਕ ਅੱਧਾ ਨਗ?
ਹਾਂਜੀ, ਆਏ ਸਾਲ ਹੀ ਵੇਚ ਦਿੰਦੇ ਆ। ਪਿਛਲੇ ਉਦੋਂ ਪਿਛਲੇ ਸਾਲ ਦੋ ਵੇਚੀਆਂ ਜੀ, ਪਿਛਲੇ ਸਾਲ ਇੱਕ ਵੇਚੀ ਸੀ।
ਅੱਛਾ, ਮਤਲਬ ਆਏ ਸਾਲ ਇੱਕ ਦੋ ਵੇਚ ਹੀ ਲੈਂਦੇ ਹੋ।
ਹਾਂਜੀ ਹਾਂਜੀ ਵੇਚ।
ਅੱਛਾ, ਅੱਜ ਜਿਹੜੀ ਵਹਿੜ ਵੇਚਣ ਲੱਗੇ ਹੋ, ਦੰਦ ਕਨਫਰਮ ਹੈ, ਮੈਂ ਵੇਖ ਲਿਆ ਖੀਰੀ ਹੈ। ਉਮਰ ਕਿੰਨੀ ਹੈ?
ਉਮਰ ਇਹਦੀ ਇੱਕੀ ਮਹੀਨਿਆਂ ਦੀ ਹੈ ਜੀ।
ਇੱਕੀ ਮਹੀਨੇ ਦੀ ਉਮਰ ਹੈ।
ਹਾਂ, ਪੰਜ ਸਤੰਬਰ ਨੂੰ ਇਹਨੇ ਦੋ ਸਾਲਾਂ ਦੀ ਹੋਣੀ।
ਪੰਜ ਸਤੰਬਰ ਨੂੰ ਦੋ ਸਾਲਾਂ ਦੀ ਹੋਊਗੀ।
ਹਾਂ
ਠੀਕ ਹੈ, ਹਜੇ ਤਾਂ ਫਿਰ ਇਹ ਹੋ ਸਕਦਾ ਵੀ ਇਹ ਹਜੇ ਤਿੰਨ ਚਾਰ ਦੋ ਤਿੰਨ ਮਹੀਨੇ ਹਜੇ ਹੋਰ ਖੀਰੀ ਰਹਿ ਜੇ ਫਿਰ ਇਹ ਤਾਂ, ਹਨਾ?
ਹਾਂਜੀ,
ਠੀਕ ਹੈ। ਅੱਛਾ ਬਾਈ, ਕਿੰਨੇ ਦਿਨ ਲਊਗੀ ਸੂਣ ਦੇ ਵਿੱਚ?
ਇਹ ਤੀਹ ਤਰੀਕ ਨੂੰ ਦਿਨ ਪੂਰੇ ਵੀਰੇ ਇਹਦੀ।
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ
ਅੱਜ ਹਜੇ ਤਰੀਕ ਸਤਾਰਾਂ ਹੋਈ ਹੈ, ਤੇਰਾਂ ਦਿਨ ਪਏ ਆ, ਹਨਾ?
ਹਾਂਜੀ, ਤੇਰਾਂ। ਹਾਂਜੀ ਹਾਂਜੀ,
ਠੀਕ ਹੈ। ਅੱਛਾ, ਇਹ ਇਹਨਾਂ ਗਾਵਾਂ ਦੇ ਵਿੱਚੋਂ ਹੀ ਹੈ ਕਿਸੇ ਜਿਹੜੀ ਆ ਤਿੰਨ ਵਿਚਾਲੇ ਖੜੀ ਦੋ ਨੰਬਰ ਤੇ ਜਿਹੜੀ, ਕਿੰਨਾ ਕੁ ਦੁੱਧ ਦੇ ਦਿੰਦੀ ਹੈ ਬਈ?
ਇਹ ਇਹ ਗਾਂ ਦੀ ਹੈ ਜੀ, ਦੋ ਨੰਬਰ ਤੇ ਹੈ ਜੀ। ਹਾਂਜੀ, ਇਹ ਤੀਹ ਇਕੱਤੀ ਕਿਲੋ ਦੁੱਧ ਦਿੰਦੀ ਹੈ ਜੀ।
ਤੀਹ ਇਕੱਤੀ ਕਿਲੋ। ਇੱਕ ਚੀਜ਼ ਆਪਾਂ ਸ਼ੁਰੂ 'ਚ ਹੀ ਦਿਖਾ ਦਈਏ, ਇਹਦਾ ਥੋੜਾ ਜਿਹਾ ਕਬੈਣੀ ਵਾਲਾ ਪਾਸਾ ਹੌਲਾ ਦਿਸਦਾ ਹੈ, ਇਹਦਾ ਕੀ ਕਾਰਨ ਹੈ?
ਇਹ ਵੀਰੇ ਨਾ ਜਦੋਂ ਇਹ ਚਾਰਾਂ ਕੁ ਮਹੀਨਿਆਂ ਦੀ ਗੱਭਣ ਸੀ ਤੇ ਉਹਨੂੰ ਉਹ ਪਰਾਂ ਕਾਲੀ ਵੱਛੀ ਦੇ ਨਾਲ ਬੰਨੀ ਹੁੰਦੀ ਸੀਗੀ।
ਅੱਛਾ ਅੱਛਾ, ਇਧਰਲੀ ਵਿਚਾਲੜੀ ਜਿਹੜੀ ਵੱਛੀ ਹੈ ਉਹਦੇ ਨਾਲ ਵੱਧਾ ਹੁੰਦਾ ਜੀ।
ਹਾਂ ਹਾਂ, ਤੇ ਉਹ ਚੁੰਗਣ ਲੱਗ ਗਈ।
ਅੱਛਾ
ਇਹ ਪਾਸਾ ਉਹਨੇ ਚੌਂਕ ਤਾਂ ਜ਼ਿਆਦਾ, ਮੁੜ ਕੇ ਅਸੀਂ ਦੁੱਧ ਕੱਢਿਆ ਨਹੀਂਗਾ। ਮੁੜ ਕੇ ਉਦੋਂ ਦਾ ਇਹ ਫਰਕ ਆਈਂ ਦਿਖਾਈ ਜਾਂਦੀ ਹੈ।
ਅੱਛਾ, ਉਹ ਥਣ ਸਾਫ ਆ ਚੱਲਦਾ?
ਤਾਂ ਥਣ ਸਾਫ ਆ ਜਮਾਂ ਪੂਰਾ, ਦੰਦ ਥਣ ਤਾਂ ਸਾਫ ਹੈ।
ਠੀਕ ਠੀਕ ਹੈ। ਅੱਛਾ ਬਾਈ, ਰੇਟ ਇਹਦਾ ਕੀ ਰੱਖਦੇ ਹੋ?
ਰੇਟ ਫੋਨ ਤੇ ਕਰਾਂਗੇ ਜੀ।
ਤੋਰ ਦਈਏ ਬਾਈ ਇਹਨੂੰ ਆਪਾਂ। ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਦਾ, ਰੇਟ ਫੋਨ ਤੇ ਹੈ। ਇੱਕ ਪਾਸਾ ਹੌਲਾ ਦਿਸਦਾ ਪਿਛਲਾ ਥਣ। ਬਾਈ ਕਹਿੰਦਾ ਵੀ ਅਸੀਂ ਖਿਆਲ ਨਹੀਂ ਕੀਤਾ ਤੇ ਨਾਲ ਹੀਫਰ ਬੱਧੀ ਸੀ, ਉਹ ਇਹ ਪਾਸਾ ਚੁੰਗਣ ਲੱਗ ਗਈ। ਜਦੋਂ ਇਹਨਾਂ ਨੇ ਖਿਆਲ ਕੀਤਾ ਉਦੋਂ ਬਾਅਦ ਚ ਇਹਨੂੰ ਪਾਸੇ ਬੰਨਿਆ। ਹਾਲਾਂਕਿ ਅਗਲੇ ਥਣ ਬਿਲਕੁਲ ਬਰਾਬਰ ਦੇ ਹੈ, ਅੱਗੇ ਚੰਗਾ ਜੋਸ਼ ਆ ਥਣਾਂ ਦੇ ਉੱਤੇ। ਪਿਛਲੇ ਥਣ ਵੈਸੇ ਸੋਹਣੇ ਆ ਪਰ ਇੱਕ ਪਾਸਾ ਭਾਰਾ ਦਿਖਾਉਂਦੀ ਹੈ।
ਪਰਾਂ ਵੀ ਲੈ ਜਾ ਪਰਾਂ।
ਸੋ ਇਹ ਵੈੜ ਦੇਖੋ, ਹਜੇ ਦਿਨ ਪਏ ਆ ਦੋਸਤੋ, ਭੱਜ ਨੱਸ ਤਾਂ ਵੀ ਪਸ਼ੂ ਕਰਦਾ, ਕਿਉਂਕਿ ਜਦੋਂ ਨੇੜ ਆ ਜਾਂਦੀ ਹੈ ਫਿਰ ਗਾਂ ਬਹੁਤਾ ਭੱਜਣੋਂ ਹਟ ਜਾਂਦੀ ਹੈ। ਬਾਕੀ ਅਜੇ ਯੰਗ ਏਜ, ਦੰਦੋਂ ਕਨਫਰਮ ਖੀਰੀ ਵੱਛੀ। ਰੇਟ ਇਹਦਾ ਫੋਨ ਤੇ ਰੱਖਿਆ, ਥਣਾਂ 'ਚ ਵਿੱਥੀ ਸੋਹਣੀ ਹੈ, ਹਵਾਨਾ ਜਿੱਦਾਂ ਦਾ ਦਿਸਦਾ ਮੈਂ ਦਿਖਾਤਾ, ਜੋ ਗੱਲ ਸੀ ਉਹ ਤੁਹਾਨੂੰ ਬਾਈ ਤੋਂ ਪੁੱਛ ਕੇ ਦੱਸਤੀ ਹੈ।
ਤੇ ਹੰਟਰ ਦੀ ਹੈਗੀ ਆ ਜੀ ਇਹ।
ਹੰਟਰ ਦੀ ਹੈ।
ਹਾਂਜੀ, ਹੰਟਰ ਇਹ ਇਹਦੇ ਸੀਮਨ ਇਹ ਵੀ ਐਸ ਦਾ ਨਾਰਮਲ ਹੀ ਹੈ।
ਇਹਦੇ ਸੀਮਨ ਕਿਹੜਾ ਲੱਗਾ ਫਿਰ ਇਹ ਧਿਆਨ 'ਚ? ਠੀਕ ਹੈ ਦੋਸਤੋ, ਸੀਮਨ ਬਾਈ ਕਹਿੰਦਾ ਵੀ ਨਾਰਮਲ ਏਬੀਐਸ ਕੰਪਨੀ ਵੱਲੋਂ ਲੱਗਾ, ਪਰ ਬੁੱਲ ਦਾ ਨਾਂ ਨਹੀਂ ਧਿਆਨ 'ਚ, ਤੇ ਇਹ ਆਪ ਇਹ ਹੰਟਰ ਬੁੱਲ ਦੀ ਹੈ। ਸੋ ਤੁਸੀਂ ਇਸ ਵੈੜ ਨੂੰ ਦੇਖ ਸਕਦੇ ਹੋ ਦੋਸਤੋ, ਵਿਕਰੀ ਵਾਸਤੇ ਅੱਜ ਬਾਈ ਕੋਲ। ਥੋੜੀ ਕੱਚੀ ਦੀ ਅਸੀਂ ਵੀਡੀਓ ਬਣਾ ਰਹੇ ਹਾਂ। ਖੈਰ ਜਿਹਨੂੰ ਪਰਖ ਹੈ, ਸਮਝ ਹੈ, ਉਹ ਵੀਰ ਕੰਟੈਕਟ ਬਾਈ ਜੀ ਨਾਲ ਬਣਾ ਸਕਦਾ। ਨੰਬਰ ਸਕਰੀਨ ਉੱਤੇ ਇਹਨਾਂ ਦਾ ਚੱਲੀ ਜਾਂਦਾ। ਧੰਨਵਾਦ।